जो साइकिलिंग है ना, बहुत बार हम ऐसा होता है कि कॉजेज़ के साथ जोड़ देते हैं। हमारा शुरू से क्या मोटिव रहा है कि साइकिल फॉर साइकिलिंग।
ਦੇਖੋ, ਸੀਟੀ ਗਰੁੱਪ ਦਾ ਮੋਟੋ ਸਿਰਫ ਐਜੂਕੇਸ਼ਨ ਪ੍ਰੋਵਾਈਡ ਕਰਨਾ ਨਹੀਂ ਹੈ। ਸੀਟੀ ਗਰੁੱਪ ਦਾ ਮੋਟੋ ਹੈ ਕਿ ਬੱਚਿਆਂ ਨੂੰ ਇੱਕ ਹੈਲਦੀ ਲਾਈਫ ਸਟਾਈਲ ਵੀ ਅਡਾਪਟ ਕਰਵਾਉਣਾ, ਤੇ ਉਹੀ ਸੇਮ ਚੀਜ਼ ਅਸੀਂ ਅੱਜ ਕਰ ਰਹੇ ਹਾਂ ਵਰਲਡ ਬਾਈਸਾਈਕਲ ਡੇ ਤੇ ਰਾਈਡ ਟੂ ਰੋਰ ਤੇ ਦ ਬਾਈਕ ਸਟੋਰ ਨਾਲ ਮਿਲ ਕੇ।
ਇਸੇ ਸਾਰੇ ਇਨੀਸ਼ੀਏਟਿਵ ਨੂੰ ਲੈ ਕੇ ਜੋ ਸੀਟੀ ਗਰੁੱਪ ਨੇ ਅੱਜ ਰਾਈਡ ਟੂ ਰੋਰ ਤੇ ਬਾਈਕ ਸਟੋਰ ਨਾਲ ਮਿਲ ਕੇ ਇੱਕ cyclothon ਦਾ ਇਨੀਸ਼ੀਏਟਿਵ ਲਿਆ ਔਰ ਇਹ ਲੋਕਾਂ ਨੂੰ ਦੱਸਿਆ ਕਿ ਯੈਸ, ਅਸੀਂ ਕਾਰਾਂ ਗੱਡੀਆਂ ਤੋਂ ਦੂਰ ਜਾ ਕੇ ਇਹਨਾਂ ਦਾ ਵੀ ਖਿਆਲ ਰੱਖਣਾ। ਇਹਦੇ ਨਾਲ ਜੇ ਅਸੀਂ ਇਹਨਾਂ ਦੇ ਉੱਤੇ ਜਾਵਾਂਗੇ ਤੇ ਇਹਦੇ ਨਾਲ ਐਨਵਾਇਰਮੈਂਟ ਦਾ ਖਿਆਲ ਰੱਖਾਂਗੇ, ਐਨਵਾਇਰਮੈਂਟ ਦਾ ਖਿਆਲ ਰੱਖਾਂਗੇ, ਆਟੋਮੈਟਿਕਲੀ ਸਾਡੇ ਲਈ ਬੈਨੀਫਿਟ।
बच्चे के लिए ना ये फर्स्ट फ्रीडम व्हीकल होता है।
ਇੱਕ ਸਾਲ ਹੋ ਗਿਆ, ਇੱਕ ਸਾਲ ਵਿੱਚ ਤੁਹਾਨੂੰ ਕੁਝ ਲੱਗਾ ਕਿ ਚੇਂਜ ਜਾਂ ਕੁਝ ਅਲੱਗ ਲੱਗਾ ਕਿ ਇੱਕ ਸਾਲ ਤੋਂ ਸਾਈਕਲਿੰਗ ਕਰ ਰਹੇ ਹੋ? ਐਂਡ ਰੈਗੂਲਰ ਕਰਨਾ ਬਹੁਤ ਮੁਸ਼ਕਿਲ ਹੁੰਦਾ। ਇੱਕ ਦੋ ਦਿਨ ਬੰਦਾ ਆਏ ਨਾ ਚਾਅ ਦੇ ਨਾਲ, ਫਿਰ ਖੱਲੀਆਂ ਪੈਂਦਾ, ਬੰਦਾ ਕਹਿੰਦਾ ਛੱਡੋ ਯਾਰ, ਘਰੇ ਬੈਠੋ, ਗਰਮੀ ਬਹੁਤ ਆ। ਕੀ ਮਹਿਸੂਸ ਕੀਤਾ?
नहीं सर, एक्टिव लाइफस्टाइल है, मतलब अब पहले कभी थी नहीं, अब एक्टिव लाइफस्टाइल है।
Energetic हो जाता बंदा।
एनर्जेटिक होते हैं सर। आप शुरू करो कहीं से भी, साइकिलिंग से मैंने शुरू किया था, फिर उसके बाद टेनिस, स्विमिंग, जिम सब कुछ करा। तो सर बस शुरू करने का तरीका है, cycling is the best way है।
ਤੇ ਅਸੀਂ ਇਸ ਤਰ੍ਹਾਂ ਦੇ ਬਹੁਤ ਸਾਰੇ ਇਵੈਂਟ ਕਰਾਉਂਦੇ ਹਾਂ। ਤੁਸੀਂ ਦੇਖਿਆ ਹੋਊਗਾ ਮਾਡਲ ਟਾਊਨ 'ਚ ਵੀ ਵਾਕ ਕਰਾਈਦਾ ਹੈ।
ਜੀ ਜੀ
ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਗਵਰਨਮੈਂਟ ਦਾ ਇਨੀਸ਼ੀਏਟਿਵ ਹੈ, ਉਹਦੇ ਨਾਲ ਵੀ ਜੁੜੇ ਹੋਏ ਹਾਂ, ਤਾਂ ਕਿ ਬੱਚਿਆਂ ਨੂੰ ਇੱਕ ਮੈਸੇਜ ਆਵੇ ਕਿ ਨਸ਼ਾ ਕਰਨਾ ਤੇ ਸਕਸੈਸ ਦਾ ਕਰੋ, ਹੈਲਦੀ ਲਾਈਫ ਸਟਾਈਲ ਦਾ ਕਰੋ, ਬਾਕੀ ਕੋਈ ਨਸ਼ਾ ਕਰਨਾ।
ਇਹ ਜਿਹੜੀ ਰਾਈਡ ਹੈ, ਵੈਸੇ ਇਹਦਾ ਕ੍ਰੈਡਿਟ ਮੈਂ ਦਵਾਂਗੀ ਦਿਸ਼ਾ ਨੂੰ। ਅਸੀਂ ਬਹੁਤ ਹੀ ਸ਼ਾਰਟ ਨੋਟ ਤੇ ਇਹ ਰਾਈਡ ਪਲਾਨ ਕੀਤੀ। ਸਾਨੂੰ ਆਈਡੀਆ ਨਹੀਂ ਸੀਗਾ ਕਿ ਇੰਨੇ ਰਾਈਡਰਸ ਫਿਰ ਵੀ ਆ ਜਾਣਗੇ, ਬਟ ਆਮ ਵੈਰੀ ਗਲੈਡ ਕਿ ਰਾਈਡਰਸ ਵਰਕਿੰਗ ਡੇ ਤੇ ਵੀ ਆਏ ਹੈ।
ਸੀਟੀ ਗਰੁੱਪ ਦਾ ਉਪਰਾਲਾ ਸਿਰਫ ਐਜੂਕੇਸ਼ਨ ਦੇਣਾ ਨਹੀਂ ਹੈ, ਇਹ ਲੋਕਾਂ ਨੂੰ ਅਵੇਅਰ ਕਰਨਾ ਹੈ ਕਿ ਜਿਸ ਐਨਵਾਇਰਮੈਂਟ 'ਚ ਅਸੀਂ ਰਹਿ ਰਹੇ ਹਾਂ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ।
ਔਰ ਵਰਲਡ ਬਾਈਸਾਈਕਲ ਡੇ ਐਕਚੁਅਲੀ ਹਰ ਦਿਨ ਹੀ ਹੈ, ਬਟ ਇਹ ਹੈ ਕਿ ਜਿਸ ਦਿਨ ਦਿਨ ਹੁੰਦਾ ਹੈ, ਉਸ ਦਿਨ ਮਨਾਉਣ ਦਾ ਮੌਕਾ ਮਿਲ ਜਾਂਦਾ ਹੈ।
पॉजिटिव पॉइंट क्या है, ताकि और भी आपसे मोटिवेट हो? नेगेटिव पॉइंट क्या है? क्या है?
क्या है, वही तो पूछ रही हूँ, नेगेटिव पॉइंट क्या है? <laughs> नेगेटिव क्या है? You're asking positive, negative क्या है? एज अ चाइल्ड तुम नहीं सोचते ना, तुम साइकिल पे बस निकल जाते हो। बड़े होके आलसी हो जाते हैं, बस आलस तोड़ने की बात है।
Sir, I would like to thank Disha for everything that she's done. Sorry. <laughs> Very sorry.
ਕਿੰਨੀ ਕਿੰਨੀ ਸਾਈਕਲ ਚਲਾ ਲਈ ਅੱਜ?
ਮੈਂ ਹਿਸਾਬ ਹੀ ਨਹੀਂ ਰੱਖਿਆ।
ਹਿਸਾਬ ਰੱਖਿਆ ਨਹੀਂ, ਸਹੀ ਗੱਲ, ਹਿਸਾਬ ਰਹਿਣਾ ਵੀ ਨਹੀਂ ਚਾਹੀਦਾ, ਸਾਈਕਲ ਆਪਣੀ ਹੈ।
ਹਾਂਜੀ, ਤੇ ਹੋਰ ਕਿਰਾਏ ਤੇ ਲੈ ਕੇ ਆਇਆ ਦੱਸ।
The thing is ਕਿ ਇਸ ਇਵੈਂਟ ਨੂੰ ਕਰਵਾਉਣਾ ਹੀ ਬਹੁਤ ਔਖਾ ਆ, ਬੰਦੇ ਇਕੱਠੇ ਕਰਨੇ ਬਹੁਤ ਔਖੇ ਆ। ਇਵੈਂਟ ਨੂੰ ਇੱਕ ਕੁਝ ਕਰਨਾ, ਭਾਵੇਂ ਉਹ ਇੱਕ ਵੱਡੀ ਫਲੈਕਸ ਲਾ ਕੇ ਬੰਦੇ ਚਾਰ ਬਣਾਉਣੇ, ਉਹ ਵੀ ਬਹੁਤ ਔਖਾ ਕੰਮ, ਬਟ ਸ਼ੀ ਇਹ ਕਰਦੀ ਹੈ ਔਰ ਇਹਦੇ ਲਈ ਬਹੁਤ ਜ਼ਿਆਦਾ ਜ਼ੋਰਦਾਰ ਤਾੜੀਆਂ ਨੇ ਪਲੀਜ਼ ਤੁਸੀਂ ਜਿੰਨੇ ਚਾਰ ਬੰਦੇ ਹੈਗੇ ਆਪਾਂ।
ਸੋ ਅੱਜ ਵਰਲਡ ਸਾਈਕਲ ਡੇ ਆ, ਉਸੇ ਦੌਰਾਨ ਜਿੱਥੇ ਜਲੰਧਰ ਦੇ ਵਿੱਚ ਬੜੇ ਵੱਡੇ ਵੱਡੇ ਦਿੱਗਜ ਮਸ਼ਹੂਰ ਸਾਈਕਲਰ ਪਹੁੰਚੇ ਨੇ। ਤੁਸੀਂ ਮੇਰੇ ਨਾਲ ਦੇਖ ਸਕਦੇ ਹੋ। ਮੈਂ ਸਰ ਦੇ ਬਾਰੇ ਇਹ ਸੁਣਿਆ ਕਿ ਕਹਿੰਦੇ ਸਰ ਤੁਸੀਂ ਲੱਖਾਂ ਕਿਲੋਮੀਟਰਸ ਤੱਕ ਸਾਈਕਲ ਚਲਾ ਚੁੱਕੇ ਹੋ।
ਹਾਂਜੀ, ਇਸ ਵੇਲੇ 2,30,000 ਕਿਲੋਮੀਟਰ ਮੈਂ ਚਲਾ ਬੈਠਾ 2016 ਤੋਂ ਲੈ ਕੇ ਅੱਜ ਤੱਕ ਰਿਕਾਰਡ ਹੈ।
2016 ਤੋਂ ਲੈ ਕੇ ਸ਼ੁਰੂ ਹੋਏ?
ਹਾਂਜੀ, ਸਟਰਾਵਾ ਐਪ ਹੈ ਇੱਕ। ਉਹ ਸਟਰਾਵਾ ਐਪ ਮੈਂ 2016 'ਚ ਕੀਤੀ।
Mr. Ajit Bansal being felicitated with your big round of applause.
otherwise ਮੇਰੀ ਸਾਈਕਲਿੰਗ ਜਿਹੜੀ 2010 ਤੋਂ ਹੈ।
2010, ਓਕੇ।
2010 ਤੋਂ ਮੈਂ ਸਾਈਕਲਿੰਗ ਕਰ ਰਿਹਾ।
ਠੀਕ ਹੈ।
This type of cycling.
ਅਗਰ ਮੇਰੀ ਆਵਾਜ਼
ਕਿੱਥੋਂ ਕਿੱਥੋਂ ਤੱਕ ਤੁਸੀਂ ਕਵਰ ਕਰ ਆਏ ਹੋ?
ਪਲੀਜ਼।
ਕਿੱਥੋਂ?
ਮੈਂ ਥਰੂ ਆਊਟ ਸਭ, ਮਤਲਬ ਇੰਡੀਆ ਦੇ ਥਰੂ ਆਊਟ ਇੰਡੀਆ ਹੀ ਹੋ ਗਿਆ। ਬਾਕੀ ਵਰਲਡ ਦੇ ਵਿੱਚ ਵੀ ਮੈਂ ਦੋ ਤਿੰਨ ਜਗ੍ਹਾ ਗਿਆ।
World ਦੇ ਵਿੱਚ like ਕਿੱਥੇ ਕਿੱਥੇ?
ਹਾਂ। ਹਾਲੈਂਡ।
ਗ੍ਰੇਟ।
ਜਿਹੜੀ ਕਿ ਸਭ ਤੋਂ ਵੱਡੀ ਹੈ ਕਿ ਹਾਲੈਂਡ ਦੇ ਵਿੱਚ ਹੀ ਮੈਨੂੰ ਇਹ ਸ਼ੌਕ ਪਿਆ, ਪੈਸ਼ਨ ਪਿਆ ਕਿ ਸਾਈਕਲਿੰਗ, ਇਹ ਤੋਂ ਬੈਸਟ ਕੋਈ ਚੀਜ਼ ਨਹੀਂ ਆਈ।
ਅੱਛਾ, what's your age?
Doctor Matharu.
Age is only a number, sir.
I request
But I want to know because the thing is ਕਿ ਮੈਂ ਇਹ ਚਾਹੁੰਦਾ ਕਿ ਸਾਡੀ ਯੰਗ ਜਨਰੇਸ਼ਨ ਨੂੰ ਪਤਾ ਲੱਗੇ ਕਿ ਇਸ ਉਮਰ ਦੇ ਵਿੱਚ
ਯੰਗ ਜਨਰੇਸ਼ਨ ਦੇ ਵਿੱਚ ਸਭ ਤੋਂ ਵੱਡਾ ਕਸੂਰ ਜਿਹੜਾ ਹੈ ਨਾ, ਕਸੂਰ ਹੀ ਕਹਾਂਗਾ ਮੈਂ, ਸਾਡੇ ਪੇਰੈਂਟਸ ਹੈ। ਅਸੀਂ ਪੇਰੈਂਟਸ ਨੂੰ ਅਸੀਂ ਕਿਸੇ ਚੰਗੇ ਪਾਸੇ ਲਾਉਂਦੇ ਨਹੀਂ ਪਏ। ਕੋਈ ਸਾਈਕਲਾਂ ਵਾਸਤੇ ਨਹੀਂ, ਕੁਝ ਨਹੀਂ। ਦੋ ਟੂ ਵੀਲਰ, ਫੋਰ ਵੀਲਰ, ਫਟਾਫਟ ਚਾਬੀ ਫੜਾਉਂਦੇ ਉਹਨਾਂ ਨੂੰ ਦੇਣਾ।
Mr. Rajesh
We are actually, parents are responsible for those.
Definitely, ਸਮਾਂ ਤੇਜ਼ ਹੋ ਗਿਆ ਜੀ।
ਸਮਾਂ ਜ਼ਰੂਰ ਤੇਜ਼ ਹੋ ਗਿਆ, ਸਾਰਾ ਕੁਝ ਹੋ ਗਿਆ। Don't worry, don't say. ਮੈਂ ਜੋ ਕਹਿ ਰਿਹਾ ਨਾ ਤੁਹਾਨੂੰ, ਮੈਂ ਇਹ ਕਹਿ ਰਿਹਾ ਕਿ ਜੇ ਆਦਮੀ ਸੋਚਦਾ ਨਾ, ਹਾਂ ਜੀ, ਮੈਂ ਟਾਈਮ ਦੀ ਬਚਤ ਕਰ ਰਿਹਾ, he is wrong, he is wrong. ਅੱਜ ਜੋ ਚੱਲ ਰਿਹਾ ਨਾ, ਟਾਈਮ ਚੱਲ ਰਿਹਾ, ਉਸ ਟਾਈਮ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ। ਲੋਕੀ ਜਿਮ ਜਾਂਦੇ ਪਏ ਨੇ। ਘਰ ਏਸੀ,
Miss Disha Sachdeva, the
ਕਾਰ 'ਚ ਜਾ ਰਹੇ ਨੇ ਏਸੀ,
motivation behind rally today.
ਜਿਸੇ ਜਿਮ ਚਲੇ ਗਏ ਏਸੀ, ਤੇ ਕੀ ਖੱਟ ਕੇ ਆਏ ਤੁਸੀਂ?
Link colony.
Cycle ਤੇ ਆਇਆ?
ਹਾਂਜੀ।
ਸਕੂਟਰੀ ਤੇ ਨਹੀਂ ਆਇਆ?
ਨਹੀਂ।
ਪੱਕੀ ਗੱਲ ਹੈ?
ਹਾਂਜੀ।
ਮੈਂ ਵੀਡੀਓ ਕਢਾ ਲੈਂਦੇ ਤੇਰੀ।
ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਤਾਂ ਸਕੂਟਰੀ ਤੇ ਆਏ ਹੋ।
ਜੀ।
ਤੁਸੀਂ ਕਾਹਦੇ ਤੇ ਆਏ? ਤੁਸੀਂ ਸਾਈਕਲ ਤੇ ਆਏ, ਮੈਂ ਤੈਨੂੰ ਦੇਖਿਆ। ओके, आप सपोर्ट में आए हो?
जी, टेक्निकल सपोर्ट।
अरे क्या बात है भाई, ये भी बहुत बड़ा सपोर्ट होता है। भाई, तू कहाँ से आया?
All the cyclists with the cycle.
cycle ਤੇ ਆਪਣੀਆਂ ਸਾਈਕਲਾਂ ਲੈ ਕੇ ਆਓ ਸਾਰੇ ਜਾਣੇ, ਕੱਢੋ ਸਾਈਕਲ ਕੱਢੋ। ਸੋ ਅੱਜ ਦੇ ਮੌਕੇ ਸਾਡੇ ਨਾਲ ਬਾਈਕ ਰਾਈਡਰ ਨੇ ਅੰਬਿਕਾ ਸੋਨੀਆ, ਜਿਨ੍ਹਾਂ ਨੇ ਹੁਣ ਤੱਕ ਬਹੁਤ ਰਿਕਾਰਡਸ ਬਣਾ ਦਿੱਤੇ ਨੇ। ਸੋ ਬਾਈਸਾਈਕਲ ਤੋਂ, ਸੌਰੀ, ਮੋਟਰਸਾਈਕਲ ਤੋਂ ਅੱਜ ਬਾਈਸਾਈਕਲ ਤੇ ਆਏ ਨੇ। ਸੋ ਅੱਜ ਦਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਅੱਜ ਵਰਲਡ ਬਾਈਸਾਈਕਲ ਡੇ ਹੈ, definitely ma'am.
Thank you so much. ਅੱਜ ਵਰਲਡ ਬਾਈਸਾਈਕਲ ਡੇ ਹੈ। ਵੈਸੇ ਸਾਰੇ ਜਾਣੇ ਮੈਨੂੰ ਇੱਕ ਮੋਟਰਸਾਈਕਲਿਸਟ ਲਈ ਜਾਣਦੇ ਨੇ, ਬਟ ਮੇਰੀ ਜਰਨੀ ਸਾਈਕਲ ਤੋਂ ਹੀ ਸਟਾਰਟ ਹੋਈ ਸੀ। ਵੈਰੀ ਫਰੈਂਕਲੀ, ਜਦੋਂ ਅਸੀਂ ਸਕੂਲ ਦੇ ਵਿੱਚ ਹੁੰਦੇ ਤੇ ਫਰਸਟ ਸਾਡੀ ਬਾਈਕ ਸਾਈਕਲ ਹੀ ਹੁੰਦੀ ਹੈ। ਔਰ ਉਸ ਤੋਂ ਬਾਅਦ ਜਦੋਂ ਜਲੰਧਰ 'ਚ ਵੀ ਬਹੁਤ ਅੱਛਾ ਇੱਕ ਗਰੁੱਪ ਹੈ ਸਾਈਕਲਿੰਗ ਦਾ, ਸਾਡਾ ਫੀਮੇਲਸ ਦਾ ਗਰੁੱਪ ਹੈ, RTR, Ride to Roar group ਹੈ ਔਰ ਉਹਦੇ ਵਿੱਚ ਇੰਨੇ ਅੱਛੇ ਮੈਂਬਰਸ ਨੇ, ਅਸੀਂ ਇਕੱਠੇ ਹੋ ਕੇ ਸਾਈਕਲਿੰਗ ਕਰਦੇ ਆ, ਬਹੁਤ ਅੱਛਾ ਲੱਗਦਾ ਆ।
ਜੀ।
ਔਰ ਉਹਨਾਂ ਨੇ ਅੱਜ ਦਾ ਇਵੈਂਟ ਵੀ ਆਰਗੇਨਾਈਜ਼ ਕੀਤਾ ਔਰ ਮੈਂ ਇਹਨੂੰ ਪਾਰਟਿਸਿਪੇਟ ਕੀਤਾ ਇਹਦੇ ਵਿੱਚ। ਬਹੁਤ ਅੱਛਾ ਇੱਕ ਗਰੁੱਪ ਹੈ ਸਾਈਕਲਿੰਗ ਦਾ ਸਾਡਾ, ਫੀਮੇਲਸ ਦਾ ਗਰੁੱਪ ਹੈ, RTR, Ride to Roar group ਹੈ ਔਰ ਉਹਦੇ ਵਿੱਚ ਇੰਨੇ ਅੱਛੇ ਮੈਂਬਰਸ ਨੇ, ਅਸੀਂ ਇਕੱਠੇ ਹੋ ਕੇ ਸਾਈਕਲਿੰਗ ਕਰਦੇ ਆ, ਬਹੁਤ ਅੱਛਾ ਲੱਗਦਾ ਆ। ਔਰ ਉਹਨਾਂ ਨੇ ਅੱਜ ਦਾ ਇਵੈਂਟ ਵੀ ਆਰਗੇਨਾਈਜ਼ ਕੀਤਾ ਔਰ ਮੈਂ ਇਹਨੂੰ ਪਾਰਟਿਸਿਪੇਟ ਕੀਤਾ ਇਹਦੇ ਵਿੱਚ।
ਸੋ ਅੱਜ ਇਸ ਇਵੈਂਟ ਦੇ ਵਿੱਚ ਜਦੋਂ ਮੈਂ ਬਹੁਤ ਸਾਰੇ ਸਾਈਕਲਿਸਟ ਨੂੰ ਮਿਲਿਆ, ਉਹਦੇ ਵਿੱਚ ਇੱਕ ਸਾਈਕਲਿਸਟ ਨਿਕਲੇ ਰੀਤੀ ਬੋਟੀਆ, ਜਿਹਨੂੰ ਮੈਂ ਕਾਫੀ ਪੁਰਾਣੇ ਸਮੇਂ ਤੋਂ ਜਾਣਦਾ, ਸਾਡੇ ਕਾਲਜ ਦੇ ਵਿੱਚ ਸੀਗੇ। ਐਂਡ ਇਹ ਲੜਕੀ ਉਦੋਂ ਵੀ ਬਹੁਤ ਐਕਟਿਵ ਸੀਗੀ ਐਂਡ ਮੈਨੂੰ ਦੇਖ ਕੇ ਅੱਛਾ ਲੱਗਾ ਕਿ ਇਹ ਹਾਲੇ ਵੀ ਬਹੁਤ ਐਕਟਿਵ ਆ, ਕਿਉਂਕਿ ਕਾਲਜ ਕੱਢੇ ਨੂੰ ਸਾਨੂੰ ਟਾਈਮ ਹੋ ਗਿਆ। She is with me. So कैसे हो रीति भोटिया?
मैं बहुत अच्छी हूँ, आप बताओ कैसे हो?
काफ़ी टाइम बाद मिले हम।
या, बहुत खुशी हुई मुझे आपको देख के कि वाओ।
अच्छा, बट ये अच्छा लगा मेरे को कि आप उन एक्टिविटीज़ को अभी तक एक्टिव रखा हुआ है। ਕਾਲਜ 'ਚ ਕੁੜੀ ਗਿੱਧਾ ਪਾਉਂਦੀ ਸੀਗੀ ਜੀ, ਮਾਈਮ ਕਰਦੀ ਸੀਗੀ, ਸਟੰਟ ਕਰਦੀ ਸੀਗੀ, ਉਹ ਰੋਡੀਜ਼ ਦੇ ਵਿੱਚ ਗਈ ਹੈ ਤੇ ਰੋਡੀਜ਼ ਦੇ ਵਿੱਚ ਹੈ ਨਾ ਇਹ ਬ੍ਰਿਜ ਬਣੀ ਆ, ਇਹਦੇ ਉੱਪਰ I think ਉਹਨਾਂ ਦਾ ਕੋਈ ਕਰੂ ਮੈਂਬਰ ਸੀਗਾ। That's a very big thing and cycling ਕਰ ਰਹੇ ਹੋ, ਇਹ ਮੈਨੂੰ ਪਤਾ ਨਹੀਂ ਸੀਗਾ ਸ਼ਾਇਦ।
नहीं, ये मैं एक्चुअली 6-7 इयर्स हो गए मेरे को करते हुए को एंड मैंने अभी तक अपना लाइक कैरी ऑन किया हुआ है। जब भी मुझे टाइम मिलता है, we usually ride on Sunday and हम संडे को 40 किलोमीटर, 50 किलोमीटर, हमसे जितना हो पाता है हम उतना कवर करने की कोशिश करते हैं। और लाइक जब हम प्रॉपर पिंड वाली साइड से निकलते हैं तो व्यू बहुत अच्छा आता है। तो लाइक साइकिलिंग करने का सबसे बेस्ट मुझे अच्छा लगता है कि आप फ्री होते हो, आप बस देख सकते हो यहाँ पे, वहाँ पे। और लाइक मेरे पास गाड़ी होके भी I used to travel, मतलब मोस्ट बहुत ज़्यादा मैं अपने पास साइकिलिंग ही यूज़ करती हूँ। और मैं तो सबसे सबको यही बोलूँगी कि सबको साइकिलिंग करनी चाहिए।
मेरे को ना आपकी बात से ये लगा ਕਿ ਅੱਛਾ, ਇਦਾਂ ਹੁੰਦਾ ਕਿ ਕੁੜੀਆਂ ਨੂੰ ਇਹ ਹੁੰਦਾ ਕਿ ਵਿਊ ਬਹੁਤ ਸੋਹਣਾ, ਫੋਟੋ ਖਿੱਚ ਦੋ, ਰਾਹ 'ਚ ਗਰੁੱਪ ਰੁਕਿਆ, ਨਹੀਂ ਪਹਿਲਾਂ ਫੋਟੋਆਂ ਕਰ ਲਈ ਚਾਰ।
नहीं, हम वो भी मतलब <laughs> लोग यहाँ पे तो काफ़ी सारे हैं जो 100 किलोमीटर, 300 किलोमीटर जी, वो बहुत अच्छे राइडर्स हैं और बहुत अच्छा लगता है कि जो हमसे भी उनको देख के हमें मोटिवेशन मिलती है कि मतलब इनकी एज में भी लाइक अब वो
करते हो? जी, मेरे को मिले, हाँ। ये कर रहे हैं तो डेफिनेटली हम क्यों नहीं, है ना? हम अपने आप को यंग जवान कहते हैं तो डेफिनेटली हम क्यों नहीं।
Of course.
बट अच्छा लगा, thank you so much रीति भोटिया, ऐसे ही चलते रहो और साइकिल पे आगे बढ़ते रहो। So CT Group of Institute North Campus Maqsudan ਆ, ਜਿੱਥੇ ਕਿ ਰਾਈਡ ਟੂ ਰੋਰ ਦੇ ਨਾਲ ਮਿਲ ਕੇ ਇੱਕ ਅੱਜ ਬਾਈਸਾਈਕਲ ਡੇ ਨੂੰ, ਵਰਲਡ ਬਾਈਸਾਈਕਲ ਡੇ ਨੂੰ ਮਨਾਇਆ ਗਿਆ। ਸਾਰੇ ਬਾਈਸਾਈਕਲ ਜਿੰਨੇ ਵੀ ਚਲਾਉਣ ਵਾਲੇ ਪ੍ਰੇਮੀ ਨੇ, ਸਾਰੇ ਪਹੁੰਚੇ ਨੇ ਅੱਜ ਇੱਥੇ। ਸੋ ਫਸਟ ਆਫ ਆਲ ਮੈਂ ਗੱਲ ਕਰੂੰਗਾ CT Institute ਸਰ ਤੁਹਾਡੇ ਨਾਲ ਕਿ ਸੀਟੀ ਇਹੋ ਜਿਹੇ ਇਵੈਂਟਸ ਨੂੰ ਉਪਰਾਲਾ ਹਰ ਵਾਰ ਮਤਲਬ ਬੜਾਵਾ ਦਿੰਦਾ ਹੀ ਹੈ ਕਿ ਹਾਂਜੀ ਠੀਕ ਹੈ, ਕੋਈ ਵੀ ਇਵੈਂਟ ਕਰਵਾਉਣਾ, ਸਾਡੇ ਨਾਲ ਆਓ, ਅਸੀਂ ਤੁਹਾਨੂੰ ਥਾਂ ਦੇਵਾਂਗੇ, ਅਸੀਂ ਇਹ ਕਰਾਂਗੇ ਨਾ। ਇਹ ਬਹੁਤ ਅੱਛੀ ਗੱਲ ਹੈ ਫਸਟ ਆਫ ਆਲ ਤਾਂ।
Thank you sir, thank you so much sir. ਦੇਖੋ, ਸੀਟੀ ਗਰੁੱਪ ਦਾ ਮੋਟੋ ਸਿਰਫ ਐਜੂਕੇਸ਼ਨ ਪ੍ਰੋਵਾਈਡ ਕਰਨਾ ਨਹੀਂ ਹੈ। ਸੀਟੀ ਗਰੁੱਪ ਦਾ ਮੋਟੋ ਹੈ ਕਿ ਬੱਚਿਆਂ ਨੂੰ ਇੱਕ ਹੈਲਦੀ ਲਾਈਫ ਸਟਾਈਲ ਵੀ ਅਡਾਪਟ ਕਰਵਾਉਣਾ ਤੇ ਉਹੀ ਸੇਮ ਚੀਜ਼ ਅਸੀਂ ਅੱਜ ਕਰ ਰਹੇ ਹਾਂ ਵਰਲਡ ਬਾਈਸਾਈਕਲ ਡੇ ਤੇ ਰਾਈਡ ਟੂ ਰੋਰ ਤੇ ਦ ਬਾਈਕ ਸਟੋਰ ਨਾਲ ਮਿਲ ਕੇ, ਕਿ ਬੱਚੇ ਜਿਹੜੇ ਆਪਣੇ ਪੈਦਲ ਚੱਲਣਾ ਛੱਡ ਗਏ ਹੈ, ਸਾਈਕਲ ਚਲਾਉਣਾ ਛੱਡ ਗਏ ਹੈ, ਉਹ ਬਾਈਕਸ ਤੇ ਆ ਗਏ ਹੈ, ਕਾਰਸ ਤੇ ਆ ਗਏ ਹੈ, ਤੇ ਉਸ ਚੀਜ਼ ਨੂੰ ਛੱਡ ਕੇ ਉਹ ਵਾਪਸ ਉਹ ਪੁਰਾਣੇ ਸਟਾਈਲ ਸਾਈਕਲ ਤੇ ਆਣ, ਹੈਲਦੀ ਰਹਿਣ। ਜਿੰਨਾ ਫਿਜ਼ੀਕਲੀ ਫਿਟ ਰਹਿਣਗੇ, ਮੈਂਟਲੀ ਫਿਟ ਰਹਿਣਗੇ, ਓਨਾ ਐਜੂਕੇਸ਼ਨ 'ਚ ਵੀ ਉਹ ਗਰੋ ਕਰ ਸਕਦੇ ਆ।
ਸਰ ਜੀ, ਮੈਂ ਤੁਹਾਡੀ, ਆਪਾਂ ਆਪਣੀ ਜਨਰੇਸ਼ਨ ਦੀ ਗੱਲ ਕਰ ਲਈ। ਜਨਰੇਸ਼ਨ ਸ਼ੁਰੂ ਹੋਈ ਸੀ ਸਾਈਕਲ ਤੋਂ, ਹਨਾ? ਸਾਈਕਲ ਤੋਂ ਹੌਲੀ ਹੌਲੀ ਫਿਰ ਬਾਈਕ ਲੋਕਾਂ ਨੇ ਲੈਣੀ ਸ਼ੁਰੂ, ਜੋ ਕਿ ਕਹਿੰਦੇ ਕਿ ਬਾਈਕ ਉਹ ਅਮੀਰ ਬੰਦਾ ਨਾ। ਹੁਣ ਤਾਂ ਉਹ ਜ਼ਮਾਨਾ ਹੋਰ ਹੋ ਗਿਆ ਜੀ, ਹਨਾ? ਆਪਾਂ ਇੱਕ ਉਹ ਇਹ ਵੀ ਸਾਈਕਲ ਦੇਖੀ ਹੈ ਨਾ, ਕਿ ਲਾਈਫ ਸਾਈਕਲ ਦੇਖੀ ਆ।
ਲਾਈਫ।
ਫਰਕ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਹੁਣ ਕਿੰਨਾ ਕੁ ਫਰਕ ਆ ਗਿਆ?
ਸਰ ਦੇਖੋ, ਪੁਰਾਣੇ ਜ਼ਮਾਨੇ ਵਿੱਚ ਲੋਕ ਸੀਗੇ, ਉਹ ਮਤਲਬ ਪੈਦਲ ਚੱਲਣਾ, ਸਾਈਕਲ ਤੇ ਚੱਲਣਾ, ਮਤਲਬ ਆਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਬਟ ਹੁਣ ਮਾਡਰਨਾਈਜੇਸ਼ਨ ਦਾ ਦੌਰ ਚੱਲ ਰਿਹਾ ਜੀ। ਲੋਕ ਘਰਾਂ ਦੇ ਵਿੱਚ ਨਹੀਂ ਜੀ, ਮਤਲਬ ਬਹੁਤ ਜ਼ਿਆਦਾ ਫਾਸਟ ਹੋ ਗਿਆ ਹੈ।
Fast ਹੋ ਗਿਆ ਕੰਮ।
ਜਿੰਨੇ ਲੋਕ ਨੇ ਘਰ ਦੇ ਵਿੱਚ, ਓਨੇ ਹੀ ਮਤਲਬ ਅਸੀਂ ਬਾਈਕਸ, ਕਾਰਸ ਰੱਖੀਆਂ ਹੋਈਆਂ ਨੇ। ਮਤਲਬ ਦੌਰ ਬਦਲਦਾ ਜਾ ਰਿਹਾ, ਬਟ ਬਿਮਾਰੀਆਂ ਵੱਧਦੀਆਂ ਜਾ ਰਹੀਆਂ ਨੇ। ਤੁਸੀਂ ਦੇਖੋ ਹਸਪੀਟਲਸ ਕਿੰਨੇ ਵੱਧ ਰਹੇ ਨੇ।
ਤਗੜਾ ਬਿਜ਼ਨਸ ਹੋ ਰਿਹਾ ਸਰ ਇਹਦਾ ਵੀ।
ਹਾਂ, ਬਸ ਇਸੇ ਚੀਜ਼ ਨੂੰ ਮਤਲਬ ਇੱਕ ਉਪਰਾਲਾ ਹੈ ਸੀਟੀ ਗਰੁੱਪ ਦਾ ਕਿ ਆਪਾਂ ਲੋਕਾਂ ਨੂੰ ਆਪਣੀਆਂ ਰੂਟਸ ਦੇ ਨਾਲ ਜੋੜੀਏ, ਤਾਂ ਕਿ ਮਤਲਬ ਮੇਨ ਮੋਟਿਵ ਸਾਡਾ ਹੈਗਾ ਕਿ ਇੱਕ ਆਪਾਂ ਚੰਗਾ ਤੇ ਸਿਹਤਮੰਦ ਮਤਲਬ ਭਾਰਤ ਨੂੰ ਮਤਲਬ ਬਣਾਈਏ।
ਡੈਫੀਨਿਟਲੀ।
ਤੇ ਇਹੀ ਇਨੀਸ਼ੀਏਟਿਵ ਨੂੰ ਲੈ ਕੇ ਇਹ ਸਾਰੇ ਉਪਰਾਲੇ ਕੀਤੇ ਜਾ ਰਹੇ।
I think hospitals ਦੀ ਗੱਲ ਕੀਤੀ, ਦੁਆਬਾ ਜਾਂ ਆਲ ਓਵਰ ਪੰਜਾਬ ਦੇ ਵਿੱਚ ਜਲੰਧਰ ਇੱਕ ਕੁਝ ਇਹੋ ਜਿਹਾ ਜਿਹਨੂੰ ਹਸਪੀਟਲਸ ਦਾ ਹੱਬ ਕਿਹਾ ਜਾਂਦਾ।
ਜੀ।
ਹੁਣ ਇਹਦਾ ਕਾਰਨ ਕੀ ਹੈ, ਸਾਨੂੰ ਇਹ ਨਹੀਂ ਪਤਾ, ਬਟ ਫਿਰ ਵੀ ਇਹ ਚੀਜ਼ ਹੈਗੀ ਤਾਂ ਦੁਰਭਾਗੀ ਹੈ।
ਜੀ ਸਰ, ਬਿਲਕੁਲ, ਜਿੱਦਾਂ ਸਰ ਨੇ ਵੀ ਕਿਹਾ ਕਿ ਆਪਾਂ ਸ਼ਿਫਟ ਹੋ ਰਹੇ ਹਾਂ, ਹਨਾ? ਜਿਹੜਾ ਸਾਡਾ ਦੌਰ ਸੀ, ਅਸੀਂ ਸਾਈਕਲ ਫੇਰ ਚਲਾਏ ਹੈ। ਅੱਜ ਕੱਲ ਬੱਚੇ ਜੇ ਕਿਤੇ ਸੇ 1 ਕਿਲੋਮੀਟਰ ਡਿਸਟੈਂਸ ਤੇ ਵੀ ਜਾਣਾ, ਬੱਚੇ ਕੀ ਕਹਿੰਦੇ ਕਿ ਸਾਨੂੰ ਬਾਈਕਸ ਤੇ ਜਾਂ ਐਕਟਿਵਾ ਤੇ ਲੈ ਕੇ ਜਾਓ। ਤੇ ਦੇਖੋ ਸਰ, ਜਿੰਨਾ ਫਿਜ਼ੀਕਲ ਵਰਕਆਊਟ ਘਟੂਗਾ, ਉਨੀ ਪ੍ਰੋਬਲਮਸ ਵਧਣਗੀਆਂ, ਕਿਉਂਕਿ ਫਾਸਟ ਫੂਡ ਬੱਚੇ ਖਾਂਦੇ ਆ ਜ਼ਿਆਦਾ, ਕਈ ਚੀਜ਼ਾਂ ਖਾ ਰਹੇ ਆ, ਵਰਕਆਊਟ ਹੋ ਨਹੀਂ ਰਿਹਾ। ਤੇ ਉਹ ਫਿਜ਼ੀਕਲ ਵਰਕਆਊਟ ਜਦੋਂ ਸਾਈਕਲਿੰਗ ਦੇ ਥਰੂ ਜਾਂ ਸਪੋਰਟਸ ਦੇ ਥਰੂ ਇਹ ਹੋਊਗਾ, ਯੋਗਾ ਦੇ ਥਰੂ ਹੋਊਗਾ, ਤੇ ਡੈਫੀਨੇਟਲੀ ਹਸਪੀਟਲਸ ਦੀ ਘੱਟ ਲੋੜ ਪਊਗੀ। ਲੋੜ ਤਾਂ ਪੈਣੀ ਹੀ ਪੈਣੀ end of the day, but ਘੱਟ ਲੋੜ ਪਊਗੀ ਕਿ ਜਦੋਂ ਆਪਣਾ ਸਾਰਾ ਵਰਕਆਊਟ ਹੋ ਗਿਆ, ਫਿਜ਼ੀਕਲੀ ਫਿਟ ਹੋਣਾ ਸ਼ੁਰੂ ਹੋ ਗਏ, ਤੇ ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਬਿਲਕੁਲ, ਉਹ ਸਰ ਇਹੀ ਮੋਟਿਵ ਨਾਲ ਅਸੀਂ ਇਹ ਚੀਜ਼ ਕਰ ਰਹੇ ਹਾਂ।
ਹੈਲਦੀ ਤਾਂ ਹੋਈ ਹੈ। ਜੀ, so but thanks to you, thanks to you ਜਿਨ੍ਹਾਂ ਨੇ ਵੀ ਅੱਜ ਇਹ ਇਵੈਂਟ ਕਰਵਾਇਆ, ਤੁਹਾਨੂੰ ਸਾਰੇ ਸਪਾਂਸਰਸ ਨੂੰ ਕਿ ਇਹੋ ਜਿਹੇ ਇਨੀਸ਼ੀਏਟਿਵ ਕਰਵਾ ਦਿੱਤਾ, ਸ਼ਾਇਦ ਅਸੀਂ ਅੱਜ ਅਸੀਂ ਵੀ ਜੁੜ ਰਹੇ। ਮੈਂ ਖੁਦ ਕਹਿੰਦਾ ਹੁੰਦਾ ਕਿ ਨਹੀਂ, ਮੈਨੂੰ ਇਸ ਇਦਾਂ ਦੇ ਇਨੀਸ਼ੀਏਟਿਵ ਨਾਲ ਜੁੜਿਆ ਕਰ, but thanks to Disha also, definitely. So thank you so much, guys. So ਤੁਹਾਨੂੰ ਬਾਕੀ ਅੱਜ ਇਵੈਂਟ ਦਿਖਾਇਆ ਐਂਡ ਤੁਸੀਂ ਵੀ ਇਹੋ ਜਿਹੇ ਇਵੈਂਟ ਕਰਦੇ ਰਹੋ। ਨੋੜੋ ਸਾਈਕਲ ਚਲਾਓ ਬਾਈ, ਗ੍ਰੀਨ ਪਲਾਂਟਸ ਲਗਾਓ, ਇਹੋ ਜਿਹੀਆਂ ਚੀਜ਼ਾਂ ਹੋਣੀ ਚਾਹੀਦੀਆਂ ਤਾਂ ਕਿ ਅਸੀਂ ਹਸਪੀਟਲਸ ਤੋਂ ਦੂਰ ਰਹੀਏ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਜ ਵਰਲਡ ਬਾਈਸਾਈਕਲ ਡੇ ਐਂਡ ਤੁਸੀਂ ਸੈਲੀਬ੍ਰੇਟ ਕੀਤਾ, ਨੋ ਡਾਊਟ, ਐਂਡ ਤੁਹਾਡੇ ਸਟੋਰ ਤੋਂ ਜਿਹੜੀ ਬਾਈਕ ਫਲੈਗ ਆਫ ਹੋਇਆ ਸੀਗਾ, ਐਂਡ ਫਸਟ ਆਫ ਆਲ ਕੀ ਅੱਜ ਦਿਨ ਲਈ ਕੀ ਕਹੋਗੇ ਤੁਸੀਂ?
ਸਰ, ਅੱਜ ਦੀ ਜਿਹੜੀ ਰਾਈਡ ਹੈ, ਵੈਸੇ ਇਹਦਾ ਕ੍ਰੈਡਿਟ ਮੈਂ ਦਵਾਂਗੀ ਦਿਸ਼ਾ ਨੂੰ। ਅਸੀਂ ਬਹੁਤ ਹੀ ਸ਼ਾਰਟ ਨੋਟ ਤੇ ਇਹ ਰਾਈਡ ਪਲਾਨ ਕੀਤੀ।
ਸਾਨੂੰ ਆਈਡੀਆ ਨਹੀਂ ਸੀਗਾ ਕਿ ਇੰਨੇ ਰਾਈਡਰਸ ਫਿਰ ਵੀ ਆ ਜਾਣਗੇ, ਬਟ ਆਮ ਵੈਰੀ ਗਲੈਡ ਕਿ ਰਾਈਡਰਸ ਵਰਕਿੰਗ ਡੇ ਤੇ ਵੀ ਆਏ ਹੈ। ਔਰ ਵਰਲਡ ਬਾਈਸਾਈਕਲ ਡੇ ਐਕਚੁਅਲੀ ਹਰ ਦਿਨ ਹੀ ਹੈ, ਬਟ ਇਹ ਹੈ ਕਿ ਜਿਸ ਦਿਨ ਦਿਨ ਹੁੰਦਾ ਹੈ, ਉਸ ਦਿਨ ਮਨਾਉਣ ਦਾ ਮੌਕਾ ਮਿਲ ਜਾਂਦਾ ਹੈ।
ਵੀ ਤੁਸੀਂ ਕਾਫੀ ਟਾਈਮ ਤੋਂ ਕਰ ਰਹੇ ਹੋ ਸਾਈਕਲਿੰਗ, ਤੁਹਾਨੂੰ ਮੈਂ ਦੇਖਦਾ ਹੁੰਦਾ ਹਨਾ। ਅੱਛਾ, ਤੋਂ ਮਤਲਬ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਵੈਸੇ ਕਰਦੇ ਨੂੰ?
ਸਰ, ਲੋਕਡਾਊਨ ਤੋਂ ਬਾਅਦ ਸ਼ੁਰੂ ਕੀਤਾ ਸੀ, 3-4 ਸਾਲ ਹੋ ਗਏ ਹੁਣ।
3-4 ਸਾਲ ਹੋ ਗਏ। ਤੁਹਾਨੂੰ ਮੈਮ?
ਮੈਨੂੰ ਹਲੇ ਇੱਕ ਸਾਲ ਹੀ ਹੋਇਆ।
ਅੱਛਾ, ਇੱਕ ਸਾਲ ਹੋਇਆ। ਤੁਹਾਨੂੰ ਮੈਮ?
ਸੇਮ, ਇੱਕ ਸਾਲ।
ਅੱਛਾ, ਤੁਹਾਨੂੰ 3 ਸਾਲ ਹੋ ਗਏ, ਤੁਹਾਨੂੰ 1 ਸਾਲ ਹੋਇਆ। ਇੱਕ ਸਾਲ 'ਚ ਤੁਸੀਂ ਕੀ, ਭਾਈ ਸਾਹਮਣੇ ਆਓ ਮੇਰਾ ਵੀਰ, ਇੱਧਰ ਮੈਮ ਦਿਖਾਓ, ਅੱਗੇ ਆਓ ਮੈਮ ਥੋੜ੍ਹਾ ਜਿਹਾ ਤੁਸੀਂ ਵੀ। ਇੱਕ ਸਾਲ ਹੋ ਗਿਆ, ਇੱਕ ਸਾਲ ਵਿੱਚ ਤੁਹਾਨੂੰ ਕੁਝ ਲੱਗਾ ਕਿ ਚੇਂਜ ਜਾਂ ਕੁਝ ਅਲੱਗ ਲੱਗਾ ਕਿ ਇੱਕ ਸਾਲ ਤੋਂ ਸਾਈਕਲਿੰਗ ਕਰ ਰਹੇ ਹੋ? ਐਂਡ ਰੈਗੂਲਰ ਕਰਨਾ ਬਹੁਤ ਮੁਸ਼ਕਿਲ ਹੁੰਦਾ, ਇੱਕ ਦੋ ਦਿਨ ਬੰਦਾ ਆ ਜਾਂਦਾ ਚਾਅ ਦੇ ਨਾਲ, ਫਿਰ ਖੱਲੀਆਂ ਪੈਂਦਾ, ਬੰਦਾ ਕਹਿੰਦਾ ਛੱਡੋ ਯਾਰ, ਘਰੇ ਬੈਠੋ, ਗਰਮੀ ਬਹੁਤ ਆ। ਕੀ ਮਹਿਸੂਸ ਕੀਤਾ?
ਮਹਿਸੂਸ ਇਹ ਕੀਤਾ ਕਿ ਮਤਲਬ ਬੜਾ ਵਧੀਆ ਲੱਗਦਾ ਜਦੋਂ ਅਸੀਂ ਸਾਈਕਲ ਚਲਾ ਰਹੇ ਹੁੰਦੇ ਹਾਂ, ਠੰਡੀ ਠੰਡੀ ਹਵਾ ਸਵੇਰ ਦੇ ਟਾਈਮ, ਮੌਸਮ ਬੜਾ ਵਧੀਆ ਹੁੰਦਾ। ਬਸ ਮੈਨੂੰ ਇਹ ਹੈ ਕਿ ਅਸੀਂ ਜੇ ਸਾਈਕਲ ਨੂੰ ਇੱਕ ਐਕਸਰਸਾਈਜ਼ ਦੇ ਤਰ੍ਹਾਂ ਨਹੀਂ ਤਾਂ ਇੱਕ ਮੋਡ ਆਫ ਟਰਾਂਸਪੋਰਟ ਵੀ ਜੇ ਹੋਵੇ ਤਾਂ ਜ਼ਿਆਦਾ ਵਧੀਆ ਲੱਗੇ। ਜੇ ਸਾਡੀ ਸਿਟੀ ਸਾਈਕਲ ਫਰੈਂਡਲੀ ਹੋਵੇ ਤਾਂ ਜ਼ਿਆਦਾ ਵਧੀਆ ਲੱਗੇ।
ਹਾਂ, ਡੈਫੀਨਿਟਲੀ। ਹੁਣ ਗੱਡੀਆਂ ਬਹੁਤ ਹੋ ਗਈਆਂ, ਨੋ ਡਾਊਟ, ਇਸ ਲਈ ਗੱਡੀਆਂ ਸਸਤੀਆਂ ਵੀ ਜ਼ਿਆਦਾ ਹੋ ਗਈਆਂ ਕਿਉਂਕਿ ਲੋਕੀ ਲੈਣ ਬੜੀ ਲੱਗ ਗਏ। ਤੁਸੀਂ 3-4 ਸਾਲ ਹੋ ਗਏ ਤੁਹਾਨੂੰ ਚਲਾਉਂਦਿਆਂ ਨੂੰ, ਕੀ ਡਿਫਰੈਂਸ ਲੱਗਾ?
ਕੀ ਡਿਫਰੈਂਸ ਲੱਗਾ?
ਹਾਂ, ਮਤਲਬ ਕੀ ਫਰਕ ਲਾਈਫ 'ਚ ਕੀ ਫਰਕ ਪਿਆ, ਕੋਈ ਫਰਕ ਲੱਗਦਾ ਤੁਹਾਨੂੰ?
नहीं सर, एक्टिव लाइफस्टाइल है, मतलब अब पहले कभी थी नहीं, अब एक्टिव लाइफस्टाइल है।
Energetic हो जाता बंदा।
एनर्जेटिक होते हैं सर। आप शुरू करो कहीं से भी, साइकिलिंग से मैंने शुरू किया था, फिर उसके बाद टेनिस, स्विमिंग, जिम, सब कुछ करा। तो सर बस शुरू करने का तरीका है, cycling is the best way I think.
मेरे को ये चीज़ अच्छी लगी कि हाँ, उन्होंने कहा कि साइकिलिंग, फिर मैंने टेनिस, स्विमिंग और क्या बोला?
जिम या कुछ भी।
जिम, डेफिनेटली। पर अच्छा, तो अभी आपसे, आप बताओ, आपको एक साल हो गया?
हाँ जी।
एक साल हो गया, तो एक साल में आपको क्या चेंजेस लगे या क्या अच्छा लगा इसमें, पॉजिटिव पॉइंट क्या है, ताकि और भी आपसे मोटिवेट हो।
पॉइंट क्या है?
नेगेटिव पॉइंट क्या है?
हाँ जी।
क्या है?
क्या है, वही तो पूछ रही हूँ, नेगेटिव पॉइंट क्या है? नेगेटिव क्या है? You're asking positive, negative क्या है?
मेरे को ये कि आप लोगों को फायदे बताओ कि भाई इसीलिए साइकिलिंग में आओ।
फायदे सबको पता है, बस हिम्मत करके उठने की बात है।
हाँ, सुबह उठना थोड़ा मुश्किल है ये है।
एज अ चाइल्ड तुम नहीं सोचते ना, तुम साइकिल पे बस निकल जाते हो। बड़े होके आलसी हो जाते हैं, बस आलस तोड़ने की बात है।
हाँ, ये तो है। क्या बात है, अच्छी लगी आपको इनकी बात?
Sir, yes sir.
तालियां मारो फिर इनकी बात।
बहुत बहुत बढ़िया, बहुत बढ़िया।
हमारा साइकिलिंग ग्रुप का सब एक दूसरे को पुश ही करते हैं यहाँ पे।
डेफिनेटली। अच्छा, आप क्या कहोगे?
Sir, I would like to thank Disha for everything that she's done.
पकड़ लो आप।
Sorry. <laughs> Very sorry. I would like to thank Disha for everything she's done. She actually has motivated us as being a part of the face of Ride to Roar, and she's been really consistent with rides. क्या कुछ होना हो संडे को, Disha will take the cycle and ask everybody to join her for a ride, which is a really good thing.
मतलब आपकी दिशा, आपको दिशा ये दिखाते हैं।
जी बिल्कुल sir, Disha.
Ride to roar की दिशा ये दिखाते हैं।
यही है sir.
So she is a Disha Hi Disha.
Good morning.
Very good morning, कैसे हो आप?
बहुत बढ़िया, आप बताइए।
बढ़िया, गुड गुड। अच्छा, तो वीकली कितने दिन करते हो, मतलब डेली जाते हो या संडे संडे?
ਸੰਡੇ।
ਓਨਲੀ ਛੁੱਟੀ ਵਾਲੇ ਦਿਨ?
जी, छुट्टी वाले दिन।
ਛੁੱਟੀ ਵਾਲੇ ਦਿਨ। ਸਾਨੂੰ ਹੁੰਦਾ ਛੁੱਟੀ ਵਾਲੇ ਦਿਨ ਲੇਟ ਉੱਠੀਏ, ਨੋ ਡਾਊਟ। ਇਹ ਵੀ ਬਹੁਤ ਅੱਛੀ ਗੱਲ ਹੈ ਕਿ ਛੁੱਟੀ ਵਾਲੇ ਦਿਨ ਜਿੱਥੇ ਬੰਦੇ ਨੇ ਸੋਚਿਆ ਹੁੰਦਾ, यहाँ पर आओ ਪਲੀਜ਼, ਆਪ ਸਭ ਕੋ ਲੋ ਭਾਈ। ਤੇ ਛੁੱਟੀ ਵਾਲੇ ਦਿਨ ਬੰਦੇ ਨੂੰ ਹੁੰਦਾ ਕਿ ਮੈਂ ਲੇਟ ਉੱਠਾਂ ਨਾ, ਆਰਾਮ ਨਾਲ ਉੱਠੋ, ਠੀਕ ਹੈ, 10 11 ਵਜੇ ਉੱਠੋ। ਸਾਰੇ ਇਦਾਂ ਹੀ ਕਰਦੇ ਆ। ਤੁਸੀਂ ਚੱਲ ਜਾਂਦੇ ਹੋ ਘੁੰਮਣ, ਕਿੱਥੇ ਕਿੱਥੇ ਜਾਂਦੇ ਹੋ?
हवेली और villages around Jahangir Fort, then अलग अलग रूट डिसाइड होते हैं। अब हमारे साथ होशियारपुर वाले मैम आ गए हैं। तो soon we are planning the ride over there also.
On cycle?
Yes, definitely.
हाँ, ग्रेट यार। मतलब चला ले तो कई बार ऐसा होता है कि नहीं, इतनी दूर कोई है कोई है आप में कोई ऐसा?
ये मैम ने सिर्फ 200 किलोमीटर्स, 300, 400 and 600 kilometres की BRM करी है सिर्फ।
सिर्फ? सिर्फ?
सिर्फ। तो like she is first SR of Punjab, तो
अरे वाह मैम, आपने ये बताया नहीं मेरे को, मुझे लगा हाँ ठीक है, आप बातें करो, अच्छी बात है।
नहीं, बेसिकली जो साइकिलिंग है ना, बहुत बार हम ऐसा होता है कि कॉजेज़ के साथ जोड़ देते हैं। हमारा शुरू से क्या मोटिव रहा है कि साइकिल फॉर साइकिलिंग। और आप बिलीव नहीं करोगे, एक छोटा सा पोस्चर होता है, अगर आपका साइकिल पे सही हो जाए ना तो एनीबडी can cycle. जो मैंने डिस्टेंसेस किए हैं, तो बहुत बड़ा तुर्रम खाम वाला काम नहीं है, आप भी साइकिल चला सकते हो इतना।
साइकिल बेसिकली बच्चे की शुरुआत तो यही होती है ना कि हाँ, बच्चों को साइकिल ले दो, साइकिल चलानी सिखा दो। हाँ, लेकिन उसको लाइफ में कैसे इम्प्रूव करना है, अपने आप को कैसे सुधारना है, वो तो आप बता सकते हो ज़्यादा बेटर।
बच्चे के लिए ना ये फर्स्ट फ्रीडम व्हीकल होता है। वो जो एनर्जी इसमें फील करता है ना, वो उसका कोई कंपैरिजन नहीं है। और आप देखोगे कि जो ये कॉलेज गोइंग एज होती है, उसमें लोग साइकिलिंग नहीं करेंगे बच्चे, क्योंकि उस टाइम पे उनका अलग मोटिव होता है, उनको उस टाइम मोटरसाइकिल चाहिए, स्कूटर चाहिए, गाड़ी चाहिए।
होता है ना अलग।
लेकिन जब एज 30 से ज़्यादा हो जाती है, then you come back to cycling.
नहीं, अब तो वो बाइक वाला ऑरा भी गया, अब सीधा गाड़ी वाला आ गया कि मेरे को कॉलेज जाना तो गाड़ी चाहिए। कौन कौन चलाता है आप में से गाड़ी? वैसे कौन कौन चलाता है? आती किसी को ड्राइविंग?
आती है।
चलाते हो आप भी? चलाते हो?
हाँ जी।
चलाते हो?
जी सर।
आप भी चला लेते हो? आप भी चला लेते हो?
यस।
आप भी चला लेते हो?
जी सर।
तो फिर आज आपका ये, अच्छा, ये कोई होता है आपके बीच में ग्रुप में कि नहीं, आज यार रहने दो, छुट्टी कर लो, संडे रात को लाइट गई हुई थी?
मोस्ट लाइकली यही
सर, ये आप अपनी बात कर रहे हैं।
मोस्ट लाइकली यही होता है ना कि even if one of us does feel like this, वैसे होता नहीं है, but even if one of does feel like this, तो we have people who You know, नहीं, motivate us, and then once we get going ऐसे थोड़ा सा भी, then वो डिस्टेंस का पता नहीं लगता।
छोड़ दो। ਹਾਂ, ਉਹ ਤਾਂ ਹੈ। ਚਲੋ, ਅਬ ਤਾਂ ਆਦਤ ਹੋਗੀ ਨਾ ਆਪ ਸਭ ਕੋ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ ਜੀ। ਤੁਸੀਂ ਇਹ ਬਹੁਤ ਵਧੀਆ, ਇਹ ਕਰਨਾ ਹੀ ਬਹੁਤ ਔਖਾ ਜੀ ਕਿ ਇਵੈਂਟ ਨੂੰ ਪਲਾਨ ਕਰਨਾ। ਮੈਂ ਦਿਸ਼ਾ ਨੂੰ, because ਮੈਂ 3-4 ਸਾਲ ਤੋਂ ਇਹਨੂੰ, ਇਹ ਮੈਨੂੰ ਕਹਿੰਦੀ ਅਲੱਗ-ਅਲੱਗ ਚੈਨਲਸ ਤੋਂ ਸਾਨੂੰ ਕਵਰ ਕਰਦਾ।
कुछ नया आना चाहिए, वही मैंने कह के बहाना मार दिया। तो थिंग is कि इसको
It's good where the growth follows you.
Yeah, definitely. So the thing is ਕਿ ਇਸ ਇਵੈਂਟ ਨੂੰ ਕਰਵਾਉਣਾ ਹੀ ਬਹੁਤ ਔਖਾ ਆ, ਬੰਦੇ ਇਕੱਠੇ ਕਰਨੇ ਬਹੁਤ ਔਖੇ ਆ। ਇਵੈਂਟ ਨੂੰ ਇੱਕ ਕੁਝ ਕਰਨਾ, ਭਾਵੇਂ ਉਹ ਇੱਕ ਵੱਡੀ ਫਲੈਕਸ ਲਾ ਕੇ ਬੰਦੇ ਚਾਰ ਬੁਲਾਉਣੇ, ਉਹ ਵੀ ਬਹੁਤ ਔਖਾ ਕੰਮ, ਬਟ ਸ਼ੀ ਇਹ ਕਰਦੀ ਹੈ ਔਰ ਇਹਦੇ ਲਈ ਬਹੁਤ ਜ਼ਿਆਦਾ ਜ਼ੋਰਦਾਰ ਤਾੜੀਆਂ ਨੇ ਪਲੀਜ਼ ਤੁਸੀਂ ਜਿੰਨੇ ਚਾਰ ਬੰਦੇ ਹੈਗੇ ਆਪਾਂ।
It was just with the support of the Bike Store and the City Group. अकेले कुछ नहीं हुआ है। Team work, it's a team work.
ठीक है।
और ये जो काम इन ब्लू जर्सीज जो पता नहीं चलता है, their support, तो
नहीं, मैं देखता हूँ, मतलब मैं फॉलो करता हूँ राइड टू रोर के पेज को, आप भी करो भाई। तो जो जुड़ना चाहते हैं वो जुड़ सकते हैं आपके साथ क्या?
बिल्कुल सर।
ओनली फीमेल्स ना?
Yes sir, only female.
या, क्योंकि ये जलंधर का पहला फीमेल साइकिल ग्रुप है। जलंधर का, पंजाब का?
Even in the Punjab also there is no female cycling club.
You can say Punjab.
Punjab.
Yes.
That's great. ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਸ਼ੁਕਰੀਆ।